ਦੇਖੋ ਸਰ, ਸਰਕਾਰੀ ਮਸ਼ੀਨਰੀ ਦਾ ਫਰਜ਼ ਹੈ ਔਰ ਸਰਕਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਭਾਵੇਂ ਸਾਡੇ ਐਮਐਲਏ ਹੋਣ, ਮੰਤਰੀ ਸਾਹਿਬਾਨ ਹੋਣ, ਅਫਸਰ ਹੋਣ, ਡੀਸੀ, ਸਾਡੇ ਐਕਸੀਅਨ, ਸਾਰੇ ਲੱਗੇ ਹੋਏ ਆ। ਔਰ ਨਾਲ ਮੈਂ ਤਾਂ ਨਾ ਪੰਜਾਬੀ ਕਿਵੇਂ ਉੱਠ ਕੇ ਲੱਗੇ ਦੇਖੋ, ਬਿਨਾਂ ਕਿਸੇ ਜਾਤ, ਧਰਮ, ਇਲਾਕੇ ਦੇ ਭੇਦਭਾਵ ਨੂੰ ਛੱਡ ਕੇ। ਮੈਂ ਆਉਂਦਾ ਸੀ ਮਾਲਵੇ ਦੇ, ਮੇਰੇ ਕੋਈ ਪਿੰਡ ਨਹੀਂ ਰਿਹਾ ਹੋਣਾ ਜਿੱਥੋਂ ਰਸਦ ਨਹੀਂ ਆਈ ਇੱਥੇ, ਜਿੱਥੋਂ ਸਹਾਇਤਾ ਨਹੀਂ ਆਈ। ਆ ਸਾਡੀਆਂ ਅਕਾਲ ਪੁਰਖ ਕੀ ਫੌਜ, ਖਾਲਸਾ ਏਡ, ਹੋਰ ਕਈ ਸੰਸਥਾਵਾਂ, ਸਾਡੀਆਂ ਯੂਨੀਅਨਾਂ, ਸਾਰੇ ਲੱਗੇ, ਮੀਡੀਆ ਵਾਲੇ ਤੁਸੀਂ ਦਿਨ ਰਾਤ ਜਿਵੇਂ ਕਰ ਰਹੇ ਹੋ। ਔਰ ਮੈਂ ਤਾਂ ਇਹਨਾਂ ਵੀ ਪੰਜਾਬੀ ਸਪਿਰਿਟ ਇਕੱਠੀ ਕਰਤੀ, ਨਹੀਂ ਤਾਂ ਜੇ ਕਿਤੇ ਪੰਜਾਬੀ ਇਸ ਤਰ੍ਹਾਂ ਦੇ ਨਾ ਹੁੰਦੇ ਤੇ ਨੁਕਸਾਨ ਹੋਰ ਬਹੁਤ ਜ਼ਿਆਦਾ ਹੋਣਾ ਸੀ। ਸੋ ਹੁਣ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਲੇਕਿਨ ਸਭ ਤੋਂ ਵੱਡੀ ਗੱਲ ਅੱਜ ਸਰਕਾਰ ਨੇ ਜਿਹੜਾ ਫੈਸਲਾ ਲਿਆ ਉਹ ਬੜਾ ਵਧੀਆ। ਕਹਿੰਦਾ ਜਿਸ ਦਾ ਖੇਤ ਉਹਦੀ ਰੇਤ। ਇਹ ਮਤਲਬ ਪਿਛਲੀ ਤਾਂ ਫਸਲ ਤਬਾਹ ਹੋਈ ਗਈ ਸੀ, ਆਉਣ ਵਾਲੀ ਨੂੰ ਬੀਜਣ ਦਾ ਬੜਾ ਫਿਕਰ ਸੀ। ਸੋ ਹੁਣ ਅਸੀਂ ਆਪਦੇ ਖੇਤਾਂ ਨੂੰ ਠੀਕ ਕਰ ਸਕਦੇ। ਬਾਕੀ ਸਰਕਾਰ ਵੱਲੋਂ ਜਿਹੜੀ ਰਿਲੀਫ ਵੀ ਆਏਗੀ, ਸਾਰਾ ਕੁਝ ਆਏਗਾ। ਅੱਜ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ ਪੰਜਾਬ ਕੱਲ੍ਹ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਤੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਉਹਨਾਂ ਕੋਲੇ ਪਿਆ, ਪਹਿਲਾਂ ਤਾਂ ਉਹ ਦੇਣ, ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਸੀ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਹੈ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ। Thank you.